ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਅੱਜ ਜਿਹੜੀ ਇਹ ਯਾਤਰਾ ਅੱਜ ਕੱਢ ਰਹੇ ਹੋ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਸੰਤ ਜੀ?
जय श्री राम।
जागृति संस्थान की तरफ से।
जय श्री राम।
दिव्य ज्योति जागृति
जय श्री राम। जय श्री राम।
संख्या में लगभग और इस और उनकी मर्यादाएं हर एक के अंदर राम का चरित्र कैसे है, ये इस कथा और आज की कलश यात्रा का
जय श्री राम। जय श्री राम। जय श्री राम। जय जय श्री राम। जय जय श्री राम।
अनाज मंडी में
ਲਓ ਜੀ।
जो तिथि है वो 28 मार्च से लेकर अप्रैल तक।
जय श्री राम। जय श्री राम।
आप सभी इस कार्यक्रम का हिस्सा बने और श्री राम।
ਚਲੋ ਜੀ, ਠੀਕ ਹੈ ਜੀ, ਸੰਤ ਜੀ, ਜ਼ਰੂਰ ਮਿਲਾਂਗੇ।
पुरानी अनाज मंडी राम नाटक क्लब में होने जा रही है, जिसका समय रहेगा 7:30 से रात्रि 10 बजे तक। और उसी कथा के उपलक्ष्य में हम इस भव्य कलश यात्रा को निकाल रहे हैं। जैसे कि आप सभी शहरवासी देख रहे हैं, इस कलश यात्रा का उत्साह पूरे मानसा शहर में है और उसी की खुशी में, प्रभु श्री राम की कथा की खुशी में ये कलश यात्रा निकाली जा रही है। जय श्री राम, जय श्री राम।
ਮੈਡਮ, ਇੱਕ ਮਿੰਟ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਹਾਂਜੀ, ਤੁਹਾਡਾ ਨਾਮ ਜੀ ਸਰ?
ਰਵੀ।
ਰਵੀ ਸਰ, ਜਿਹੜੀ ਇਹ ਜੀ ਅੱਜ ਕਲਸ਼ ਯਾਤਰਾ ਨਿਕਲ ਰਹੀ ਹੈ ਜੀ, ਇਹ ਕਲਸ਼ ਯਾਤਰਾ ਦਾ ਕੀ ਕਾਰਨ ਹੈ ਤੇ ਕਿਉਂ ਉਹ ਹੈ ਜੀ, ਕੀ ਤੁਸੀਂ ਕਹਿਣਾ ਚਾਹੋਗੇ ਇਹਦੇ ਵਾਸਤੇ?
ਇਹਦੇ ਵਾਸਤੇ ਦਿਵਿਆ ਜੋਤੀ ਜਾਗਰਣ ਮੰਚ ਵੱਲੋਂ ਇਹ ਕਲਸ਼ ਯਾਤਰਾ, ਜਿਹੜੇ ਭਗਵਾਨ ਸ਼੍ਰੀ ਰਾਮ ਜੀ ਦੀ ਕਥਾ ਸਾਡੇ ਮਾਨਸਾ ਵਿੱਚ ਰਾਮ ਨਾਟਕ ਕਲੱਬ ਕੋਲੋਂ ਹੋਣ ਜਾ ਰਹੀ ਆ, ਉਹਦੇ ਵਾਸਤੇ ਪੂਰੀ ਜਿਹੜੀ ਮਾਨਸਾ ਦੀ ਟੀਮ ਹੈ, ਦਿਵਿਆ ਜੋਤੀ ਜਾਗਰਣ ਮੰਚ ਕਾਫੀ ਦੇਰ ਤੋਂ ਸਰਗਰਮ ਸੀ ਔਰ ਉਹਨਾਂ ਨੇ ਬਹੁਤ ਤਿਆਰੀਆਂ ਕੀਤੀਆਂ ਹੋਈਆਂ ਸਨ। ਔਰ ਅੱਜ ਜਿਹੜੀ ਆਪਣੀ ਸ਼ੋਭਾ ਯਾਤਰਾ ਨਿਕਲ ਰਹੀ ਆ, ਬਹੁਤ ਅਨੁਸ਼ਾਸਨਮਈ ਨਾਲ ਨਿਕਲੀ ਆ ਔਰ ਬਹੁਤ ਭੈਣਾਂ ਉਹਦੇ ਵਿੱਚ ਲੱਗੀਆਂ ਹੋਈਆਂ ਸੀ ਕਲਸ਼ ਯਾਤਰਾ ਵਿੱਚ ਔਰ ਬਹੁਤ ਸੋਹਣਾ ਲੋਕਾਂ ਨੇ ਉਹਨਾਂ ਦਾ ਸਵਾਗਤ ਕੀਤਾ। ਸਾਨੂੰ ਵੀ ਬਹੁਤ ਲੱਗਾ ਔਰ ਲੋਕਾਂ ਵਿੱਚ ਬਹੁਤ ਉਤਸ਼ਾਹ ਸੀ। ਔਰ ਜਿੰਨੀ ਦੇਰ ਇਹ ਕਲਸ਼ ਯਾਤਰਾ ਨਿਕਲਦੀ, ਭਗਵਾਨ ਸ਼੍ਰੀ ਰਾਮ ਦੇ ਜੈਕਾਰੇ ਲੱਗ ਰਹੇ ਸਨ ਔਰ ਸਾਰੀ ਮੰਡੀ ਨੇ ਵੀ ਉਸ ਦਾ ਬਹੁਤ ਚੰਗੀ ਤਰ੍ਹਾਂ ਸਵਾਗਤ ਕੀਤਾ। ਫੁੱਲ ਵਰਸ਼ਾਵਾਂ ਥਾਂ ਥਾਂ ਤੇ ਹੋ ਰਹੀਆਂ ਸੀ, ਥਾਂ ਥਾਂ ਤੇ ਖਾਣ ਪੀਣ ਦਾ ਸਮਾਨ ਦਿੱਤਾ ਜਾ ਰਿਹਾ ਸੀ ਔਰ ਮੰਡੀ ਨੂੰ ਇਹ ਚੀਜ਼ ਦਾ ਬਹੁਤ ਵਧੀਆ ਲੱਗਿਆ ਕਿ ਮਾਨਸਾ ਵਿੱਚ ਦਿਵਿਆ ਜੋਤੀ ਜਾਗਰਣ ਮੰਚ ਵੱਲੋਂ ਇੱਕ ਬਹੁਤ ਵੱਡੀ ਰਾਮ ਕਥਾ ਹੋਣ ਜਾ ਰਹੀ ਹੈ ਔਰ ਸਾਰੇ ਸ਼ਹਿਰ ਨੂੰ ਰਾਤ ਨੂੰ ਉਹ ਸੁਣਨ ਵਾਸਤੇ ਜਾਣਾ ਚਾਹੀਦਾ ਹੈ।
ਇਹ ਕਥਾ ਕਦੋਂ ਤੋਂ ਲੈ ਕੇ ਕਦੋਂ ਤੱਕ ਹੋਊ ਜੀ? ਕਿੰਨੇ ਦਿਨ ਦੀ ਹੈ?
ਕਥਾ ਅੱਜ 26 ਤਰੀਕ ਤੋਂ ਲੈ ਕੇ ਮੇਰੇ ਖਿਆਲ 3 ਤਰੀਕ ਤੱਕ ਹੋਣੀ ਹੈ ਰਾਤ ਨੂੰ। ਔਰ ਬਹੁਤ ਵਧੀਆ, ਮਤਲਬ ਕਿ ਬਾਹਰੋਂ ਵੀ, ਮਤਲਬ ਕਿ ਸਾਡੇ ਰਿਸ਼ਤੇਦਾਰ ਜਿਹੜੇ ਬਾਹਰੋਂ ਬਰਨਾਲੇ ਤੋਂ, ਉੱਥੋਂ ਵੀ ਉਹਨਾਂ ਦੇ ਫੋਨ ਆ ਰਹੇ ਆ ਵੀ ਉਹ ਵੀ ਉੱਥੋਂ ਇਕੱਠੇ ਹੋ ਕੇ ਬੱਸਾਂ ਲੈ ਕੇ ਮਾਨਸਾ ਵਿਖੇ ਪਹੁੰਚ ਰਹੇ ਨੇ ਜੀ।